ਇੱਕ ਗੁਰਦੀਪ ਸਿੰਘ ਹੈ ਮਾਲੜੀ ਦੇ ਰਹਿਣ ਵਾਲੇ ਜਿੰਮੇਦਾਰ ਆ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ 5 ਲੱਖ ਰੁਪਇਆ ਨਾ ਦਿੱਤਾ ਦੇ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ ਉੱਤੇ ਇਹ ਹੀ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ ਬਾਰ-ਬਾਰ ਉਹਨੂੰ ਜਦੋਂ ਕਾਲ ਆਈ ਆਪਾਂ ਉਹਦਾ ਪਿੱਛਾ ਕੀਤਾ ਉਹਨੂੰ ਟ੍ਰੇਸਿੰਗ ਤੇ ਲਗਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰਦੇ ਸਰ ਨਾਮ ਵਗੈਰਾ ਕੀ ਆ ਇਹਨਾਂ ਦਾ ਇੱਕ ਦਾ ਨਾਂ ਜੀ ਸੰਦੀਪ ਸਿੰਘ ਹੈ ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ ਉਹਦਾ ਹੀ ਲड़का ਜਿਹੜਾ ਸੰਦੀਪ ਸਿੰਘ ਆ ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ ਸਰ ਕੀ ਮਾਮਲਾ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਜੀ ਸਾਡੇ ਕੋਲ 2 ਦਿਨ ਪਹਿਲੇ ਇੱਕ ਗੁਰਦੀਪ ਸਿੰਘ ਆ ਮਾਲੜੀ ਦੇ ਰਹਿਣ ਵਾਲੇ ਜਿੰਮੇਦਾਰ ਆ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ 5 ਲੱਖ ਰੁਪਇਆ ਨਾ ਦਿੱਤਾ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ ਉੱਤੇ ਇਹ ਹੀ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ بار بار ਉਹਨੂੰ ਜਦੋਂ ਕਾਲ ਆਈ ਆਪਾਂ ਦਾ ਪਿੱਛਾ ਕੀਤਾ ਉਹਨੂੰ ਟ੍ਰੇਸਿੰਗ ਤੇ ਲਵਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰ ਲਏ ਸਰ ਨਾਮ ਵਗੈਰਾ ਕੀ ਆ ਇਹਨਾਂ ਦਾ ਇੱਕ ਦਾ ਨਾਮ ਜੀ ਸੰਦੀਪ ਸਿੰਘ ਹੈ ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ ਉਹਦਾ ਹੀ ਲੜਕਾ ਜਿਹੜਾ ਸੰਦੀਪ ਸਿੰਘ ਆ ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ ਉਹਨੇ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਤੇ ਉਹਨੇ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ ਕਿ ਮੈਨੂੰ ਵੀ ਇਹ ਰਕਮ ਦਿੱਤੀ ਜਾਏ ਤੇ ਨਹੀਂ ਤੇ ਮਤਲਬ ਤੁਹਾਡੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਉਂਗਾ ਸਰ ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਆ ਬਾਕੀ ਆਪਾਂ ਕਰ ਰਹੇ ਆ ਅ ਤਤੀਜ ਦੇ ਵਿੱਚ ਪਤਾ ਲੱਗੇਗਾ ਸਰ ਇਹ ਦੋ ਜਣੇ ਹੀ ਆ ਜਾਂ ਇਹਨਾਂ ਦੇ ਨਾਲ ਹੋਰ ਵੀ ਹੋਇਆ ਗਿਆ ਤੇ ਕਿੰਨੇ ਜਣੇ ਆ ਜੀ ਇੱਕ ਹੱਲੇ ਜਿਹੜਾ ਪਗੋੜਾ ਭੱਜਿਆ ਹੋਇਆ ਕਰੋ ਤੇ ਉਹਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ ਜੀ ਫਰੋਤੀ ਹੋਣੀ ਮੰਗੀ ਕਿ ਪਹਿਲਾਂ ਵੀ ਲਈ ਜੇ ਨਹੀਂ ਇਸ ਤੋਂ ਪਹਿਲੇ ਨਹੀਂ ਕੋਈ ਇਦਾਂ ਦਾ ਕੋਈ ਅਲੱਗ ਗੱਲ ਨਹੀਂ ਸ੍ਰੀਮਾਨ ਜੀ ਉਹਦਾ ਕਿੰਨਾ ਜੀ ਉਹਦਾ ਨਾਮ ਅਜੇ ਕੁਮਾਰ ਹੈ ਉਹ ਮਲੜੀ ਦਾ ਜੀ ਉਹ ਵੀ ਮਲੜੀ ਦਾ ਜੀ ਹਾਂ ਜੀ ਤਾਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਇਹਨਾਂ ਤੇ ਪਰਚਾ ਦਰਜ ਹੋ ਗਿਆ ਜੀ ਆਪਾਂ ਇਹਨਾਂ ਦੀ ਅਰੈਸਟ ਪਾਲੀ ਸੀ ਕੱਲ ਆਪਾਂ ਇਹਨਾਂ ਨੂੰ ਪੇਸ਼ ਕੀਤਾ ਸੀ ਅਦਾਲਤ ਵਿੱਚ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈ ਸੋਮਵਾਰ ਨੂੰ ਦੁਬਾਰਾ ਆਪਾਂ ਫੇਰ ਦੁਬਾਰਾ ਪੇਸ਼ ਕਰਾਂਗੇ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਜਿਸ ਮੋਬਾਈਲ ਤੋਂ ਇਹ ਕਾਲ ਕਰਦੇ ਸੀ ਬਾਰ-ਬਾਰ ਉਹ ਰਿਕਵਰ ਹੋ ਗਿਆ ਤੇ ਸਰ ਇਹ ਆਪਣੇ ਨੰਬਰ ਤੋਂ ਕਰਦੇ ਸੀ ਜਾਂ ਅਲੱਗ ਕੋਈ ਨੰਬਰ ਲਿਆ ਹੋਇਆ ਸੀ ਇਹਨਾਂ ਨੇ ਅਲੱਗ ਲਿਆ ਹੋਇਆ ਸੀ ਕੋਈ ਉਹਦੀ ਆਪਾਂ ਹਲੇ ਸੀਡੀਆਰ ਵਗੈਰਾ ਸਾਰਾ ਕੁਝ ਡਿਟੇਲ ਕਢਾਵਾਂਗੇ ਵੀ ਇਹਨਾਂ ਨੇ ਕਿਸ ਦਿਨ ਦੁਬਾਰਾ ਕਦੋਂ SIM ਲਈ ਕਦੋਂ ਇਹਦਾ ਮੋਬਾਈਲ ਲਿਆ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਇਹ ਪਲਾਨਿੰਗ ਕੀਤੀ ਤੇ ਸਰ ਜਿਹੜੇ ਇਹਨਾਂ ਦੇ ਜਿਨ੍ਹਾਂ ਨੇ ਕੰਪਲੀਟ ਕੀਤੀ ਸੀ ਉਹ ਕੀ ਕੰਮ ਕਰਦੇ ਆ ਉਹ ਜ਼ਿੰਮੇਵਾਰ ਆ ਜੀ ਖੇਤੀਬਾੜੀ ਕਰਦੇ ਗੁੱਡ ਈਵਿੰਗ ਸਰ ਮਕਸਦ ਕੀ ਸੀ ਇਹ ਤਾਂ ਮਕਸਦ ਇਹ ਹੀ ਸੀ ਜੀ ਫਿਲਹਾਲ ਜਿਹੜੀ ਹੁਣ ਤੱਕ ਦੀ ਆਪਾਂ ਨੂੰ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਦਾ ਲੜਕਾ ਜਿਹੜਾ ਵਾ ਉਹਨੂੰ ਉਹਨੇ ਹੀ ਮਤਲਬ ਆਪਣੇ ਕਿਸੇ ਪਰਪਸ ਵਾਸਤੇ ਇਹਨਾਂ ਇਹਦੇ ਕੋਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਯਾਨੀ ਕਿ ਆਪਣੇ ਫਾਦਰ ਨੂੰ ਥ੍ਰੈਟ ਕੀਤਾ ਸੀ ਤੇ ਸਰ ਇਹਦਾ ਜਿਹੜਾ ਹੈਗਾ ਵਾ ਬੇਟਾ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਪੋਰਟ ਹੈਗਾ ਕੋਈ ਨਹੀਂ ਫਿਲਹਾਲ ਹਾਲੇ ਤੱਕ ਨਹੀਂ ਕੋਈ ਵੀ ਸਾਹਮਣੇ ਆਈ ਫਿਰ ਵੀ ਆਪਾਂ ਇਹਦੇ ਬਾਰੇ ਵੀ ਕਰ ਰਹੇ ਹਾਂ ਜੀ ਤਫਤੀਸ਼ ਤੇ ਪੈਸੇ ਹੀ ਲੋੜ ਤਾਂ ਆਪਣੇ ਫਾਦਰ ਨੂੰ ਵੈਸੇ ਹੀ ਪੈ ਸਕਦੇ ਹੈ ਉਹ ਮੰਗ ਸਕਦਾ ਸੀ ਪਰ ਕੀ ਕਾਰਨ ਕੀ ਹੋ ਸਕਦਾ ਕਿ ਕਿ ਲੋਕੀ ਪ੍ਰੋਬਲਮ ਹੋ ਸਕਦੀ ਆ ਉਹ ਬਾ ਉਹ ਹਲੇ ਤਫਤੀਸ਼ ਦੇ ਵਿੱਚ ਆਏਗੀ ਸਾਰੀ